ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਆਪਣੇ ਸੌਣ ਵਾਲੇ ਕਮਰੇ ਵਿੱਚੋਂ ਇਹ ਕੁਝ ਚੀਜ਼ਾਂ ਬਾਹਰ ਕੱਢ ਦੇਣੀਆਂ ਹਨ, ਤਾਂ ਮੰਨ ਕੇ ਚੱਲੋ ਤੁਹਾਡੇ ਘਰ ਵਿੱਚ ਖੁਸ਼ੀਆਂ ਦਾ ਵਾਸ ਹੋ ਜਾਵੇਗਾ, ਬਰਕਤਾਂ ਦਾ ਵਾਸ ਹਮੇਸ਼ਾ ਲਈ ਬਣ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਕਈ ਵਾਰੀ ਜਿਸ ਕਮਰੇ ਵਿੱਚ ਅਸੀਂ ਜਾਂ ਜਿਸ ਜਗ੍ਹਾ ਦੇ ਉੱਪਰ ਅਸੀਂ ਸੌਂਦੇ ਹਾਂ, ਉੱਥੇ ਅਜਿਹੀਆਂ ਚੀਜ਼ਾਂ ਰੱਖ ਬੈਠਦੇ ਹਾਂ ਜਿਨ੍ਹਾਂ ਬਾਰੇ ਸਾਨੂੰ ਪਤਾ ਨਹੀਂ ਹੁੰਦਾ ਕਿ ਬਾਅਦ ਵਿੱਚ ਇਹਨਾਂ ਚੀਜ਼ਾਂ ਦਾ ਸਾਡੇ ਉੱਪਰ ਕਿੰਨਾ ਮਾੜਾ ਅਸਰ ਪੈਣਾ ਸ਼ੁਰੂ ਹੋ ਜਾਣਾ ਹੈ। ਕਦੇ ਵੀ ਸੌਣ ਤੋਂ ਪਹਿਲਾਂ ਆਪਣੇ ਕਮਰੇ ਵਿੱਚ ਇਹ ਚੀਜ਼ਾਂ ਤੁਹਾਨੂੰ ਭੁੱਲ ਕੇ ਨਹੀਂ ਰੱਖਣੀਆਂ ਚਾਹੀਦੀਆਂ, ਕਿਉਂਕਿ ਮਹਾਂਪੁਰਖਾਂ ਦੇ ਜਿਹੜੇ ਬਚਨ ਹੁੰਦੇ ਆ ਕਦੇ ਵੀ ਖਾਲੀ ਨਹੀਂ ਜਾਂਦੇ। ਸਗੋਂ ਉਹਨਾਂ ਦੇ ਕੀਤੇ ਹੋਏ ਬਚਨ ਤਾਂ ਸਾਡੇ ਵਰਗੇ ਆਮ ਸਧਾਰਨ ਜਿਹੇ ਬੰਦਿਆਂ ਨੂੰ ਬਹੁਤ ਜ਼ਿਆਦਾ ਕੰਮ ਆਉਂਦੇ ਹਨ। ਸੋ ਆਓ ਅੱਜ ਇਹ ਵਿਚਾਰ ਕਰਦੇ ਹਾਂ ਕਿ ਉਹ ਕਿਹੜੀਆਂ ਗੱਲਾਂ ਹਨ ਸਾਧ ਸੰਗਤ ਜੀ ਜੋ ਮਹਾਂਪੁਰਖ ਬਚਨ ਕਰਿਆ ਕਰਦੇ ਸੀ। ਵੇਖੋ ਜੀ, ਸਫਾਈ 'ਚ ਤਾਂ ਖੁਦਾਈ ਹੈ। ਜੇ ਆਸੇ-ਪਾਸੇ ਦਾ ਵਾਤਾਵਰਨ ਹੀ ਠੀਕ ਨਹੀਂ ਤਾਂ ਉਹਦਾ ਸਾਡੇ ਤੇ ਅਸਰ ਪੈਂਦਾ ਹੈ। ਸਾਡਾ ਆਲਾ-ਦੁਆਲਾ ਸਾਡੇ ਆਉਣ ਵਾਲੇ ਸਮੇਂ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦਾ ਹੈ। ਇਸ ਤਰ੍ਹਾਂ ਦੇ ਮਾਹੌਲ 'ਚ ਅਸੀਂ ਰਹਿੰਦੇ ਹਾਂ, ਜਿਸ ਤਰ੍ਹਾਂ ਦੀਆਂ ਚੀਜ਼ਾਂ ਅਸੀਂ ਵੇਖਦੇ ਹਾਂ, ਉਹੋ ਜਿਹੇ ਫਿਰ ਅਸੀਂ ਹੋ ਜਾਂਦੇ ਹਾਂ। ਇਹ ਮਨ ਐਸਾ ਹੈ, ਜੈਸਾ ਵੇਸ ਤੈਸਾ ਭੇਸ। ਬਾਣੀ ਵਿੱਚ ਵੀ ਬਚਨ ਆਉਂਦੇ ਹਨ। ਜਿਹੜੀ ਚੀਜ਼ ਉਹਨੂੰ ਯਾਦ ਕਰਦੇ ਹਾਂ, ਵੇਖਦੇ ਹਾਂ, ਵਾਰ-ਵਾਰ ਮੁੜ-ਮੁੜ ਕੇ ਸਾਨੂੰ ਉਹੀ ਚੀਜ਼ ਦਿਖਣੀ ਸ਼ੁਰੂ ਹੋ ਜਾਂਦੀ ਹੈ। ਅੱਜ ਦਾ ਜਿਹੜਾ ਵਿਗਿਆਨ ਦਾ ਯੁੱਗ ਹੈ, ਉਹਦੇ ਵਿੱਚ ਵਿਗਿਆਨ ਨੇ ਭਾਵੇਂ ਬੜੀ ਤਰੱਕੀ ਕੀਤੀ ਹੈ, ਪਰ ਸਾਨੂੰ ਫਿਰ ਵੀ ਕਈ ਗੱਲਾਂ ਦਾ ਪਤਾ ਨਹੀਂ ਹੈਗਾ ਜਿਹੜੀਆਂ ਸਾਨੂੰ ਸੌਣ ਤੋਂ ਪਹਿਲਾਂ ਕਦੇ-ਕਦੇ ਵੀ ਆਪਣੇ ਕਮਰੇ ਵਿੱਚ ਨਹੀਂ ਰੱਖਣੀਆਂ ਚਾਹੀਦੀਆਂ। ਸਭ ਤੋਂ ਪਹਿਲੀ ਚੀਜ਼ ਪਤਾ ਕਿਹੜੀ ਹੈ ਜੀ? ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਇਹ ਗੱਲ ਉਹਨਾਂ ਨੇ ਆਖਣੀ ਕਿ ਜੂਠ ਤੇ ਝੂਠ ਦੋਵੇਂ ਹੀ ਮਾੜੇ ਹਨ। ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਮਹਾਂਪੁਰਖ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦੇ ਅਸਥਾਨ ਤੇ ਜਾਓਗੇ ਜਾਂ ਗੁਰਦੁਆਰਾ ਸਾਹਿਬ, ਉੱਥੇ ਲਿਖਿਆ ਹੁੰਦਾ ਹੈ, ਜੂਠ ਕਦੇ ਨਾ ਛੱਡੋ। ਜਿਹੜੀ ਚੀਜ਼ ਮੈਂ ਦੱਸਣ ਜਾ ਰਹੀ ਹਾਂ ਉਹ ਇਸੇ ਨਾਲ ਹੀ ਸੰਬੰਧਿਤ ਹੈ ਜੀ। ਜੂਠੇ ਬਰਤਨ, ਜੇ ਆਸ-ਪਾਸ ਕਮਰੇ ਵਿੱਚ ਰਾਤ ਨੂੰ ਸੌਣ ਤੋਂ ਪਹਿਲਾਂ ਜੂਠਾ ਬਰਤਨ ਪਿਆ ਹੈ ਤਾਂ ਇਹ ਨਹੀਂ ਹੋਣਾ ਚਾਹੀਦਾ। ਬਹੁਤ ਸਾਰੇ ਘਰਾਂ ਵਿੱਚ ਗੱਲ ਵੇਖੀ ਜਾਂਦੀ ਹੈ ਕਿ ਰਾਤ ਨੂੰ ਖਾਣ ਵੇਲੇ, ਭਾਵ ਕਿ ਜਦੋਂ ਅਸੀਂ ਰੋਟੀ ਖਾਣ ਵਾਲੇ ਬਰਤਨ ਜਿਹੜੇ ਹੁੰਦੇ ਹਨ, ਉਸੇ ਤਰ੍ਹਾਂ ਹੀ ਕਮਰੇ ਵਿੱਚ ਪਏ ਰਹਿਣ ਦਿੰਦੇ ਹਾਂ। ਘਰ ਦੀਆਂ ਔਰਤਾਂ ਅਗਲੀ ਸਵੇਰ ਉੱਠ ਕੇ ਬਰਤਨ ਧੋਂਦੀਆਂ ਹਨ। ਕਈ ਘਰਾਂ ਵਿੱਚ ਤਾਂ ਔਰਤਾਂ ਬਰਤਨ ਤਾਂ ਰਾਤ ਨੂੰ ਧੋ ਦਿੰਦੀਆਂ ਹਨ, ਪਰ ਰਾਤ ਨੂੰ ਦੁੱਧ ਪੀਣ ਤੋਂ ਬਾਅਦ ਜੂਠਾ ਗਿਲਾਸ ਕਮਰੇ ਵਿੱਚ ਰੱਖ ਕੇ ਆਪ ਸੌਂ ਜਾਂਦੀਆਂ ਹਨ।
ਜਿਹੜਾ ਆਪਣੇ ਸਿਰਹਾਣੇ ਪਿਆ ਰਹਿੰਦਾ ਹੈ। ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਉਸ ਗਲਾਸ ਨੂੰ ਚੁੱਕ ਕੇ ਰਸੋਈ ਵਿੱਚ ਜਾ ਕੇ ਧੋ ਕੇ ਰੱਖ ਦੇਣਾ ਚਾਹੀਦਾ ਹੈ। ਆਸ-ਪਾਸ ਕੋਈ ਵੀ ਜੂਠਾ ਬਰਤਨ ਨਹੀਂ ਹੋਣਾ ਚਾਹੀਦਾ ਜਿੱਥੇ ਖਾਸ ਕਰਕੇ ਅਸੀਂ ਸੌਣਾ ਹੈ। ਹੁਣ ਤੁਸੀਂ ਆਖੋਗੇ ਉਹਦੇ ਨਾਲ ਕੀ ਹੋ ਜਾਵੇਗਾ? ਇਹਨਾਂ ਚੀਜ਼ਾਂ ਨਾਲ ਬੰਦੇ ਅੰਦਰ ਸੁਸਤੀ, ਦਲਿੱਦਰ ਪੈਦਾ ਹੁੰਦਾ ਹੈ। ਅੱਜ ਤੁਸੀਂ ਇੱਕ ਬਰਤਨ ਰੱਖਿਆ, ਕੱਲ੍ਹ ਨੂੰ ਦੂਜਾ, ਤੀਜਾ, ਇਸ ਤਰ੍ਹਾਂ ਕਰਦੇ ਕਰਦੇ ਤੁਸੀਂ ਸਾਰੀ ਰਾਤ ਬਰਤਨ ਉੱਦਾਂ ਹੀ ਛੱਡ ਦਿਓਗੇ ਤੇ ਉਹਨਾਂ ਦੀ ਸਫਾਈ ਕਰਨੀ ਭੁੱਲ ਜਾਓਗੇ। ਤੁਹਾਨੂੰ ਆਲਸ ਦਲਿੱਦਰ ਘੇਰਾ ਪਾਉਣਾ ਸ਼ੁਰੂ ਕਰ ਦੇਵੇਗਾ। ਪੁਰਾਣੀਆਂ ਬਜ਼ੁਰਗ ਬੀਬੀਆਂ ਨੇ ਕਹਿਣਾ, ਰਸੋਈ 'ਚ ਜੂਠ ਨਹੀਂ ਛੱਡਣੀ ਜਾਂ ਫਿਰ ਸਿਰਹਾਣੇ ਰੱਖਿਆ ਜੂਠਾ ਗਲਾਸ ਨਹੀਂ ਰੱਖ ਕੇ ਸੌਣਾ। ਸੋ ਅੱਗੇ ਤੋਂ ਧਿਆਨ ਰੱਖਣਾ ਹੈ, ਜੇ ਤੁਸੀਂ ਅਜਿਹਾ ਕਰਦੇ ਹੋ ਕਦੇ ਵੀ ਭੁੱਲ ਕੇ ਨਾ ਕਰਿਓ, ਕਿਉਂਕਿ ਰਸੋਈ ਵਿੱਚ ਜਾ ਕੇ ਧੋ ਕੇ ਉਸਨੂੰ ਬਰਤਨ ਨੂੰ ਸੁੱਚਾ ਕਰਕੇ ਰੱਖ ਦਿਓ। ਬਿਮਾਰੀਆਂ ਵੀ ਘਰ ਵਿੱਚ ਨਹੀਂ ਆਉਣਗੀਆਂ। ਦਲਿੱਦਰ ਕਰਕੇ, ਸੁਸਤੀ ਕਰਕੇ ਇਹ ਕੰਮ ਕਰਨੇ ਛੱਡ ਦਿਓ। ਹੁਣ ਦੂਜੀ ਚੀਜ਼ ਕਿਹੜੀ ਹੈ ਜਿਹੜੀ ਤੁਹਾਨੂੰ ਦੱਸਣ ਵਾਲੇ ਹਾਂ? ਉਹ ਜਿਹੜੀ ਸੰਬੰਧ ਰੱਖਦੀ ਹੈ ਸਾਡੇ ਮਨ ਦੇ ਨਾਲ, ਸਾਡੇ ਖਿਆਲਾਂ ਦੇ ਨਾਲ। ਸਤਿਗੁਰੂ ਦੀ ਬਾਣੀ ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਹਮੇਸ਼ਾ ਕਹਿੰਦੇ ਹਨ ਕਿ ਭਾਈ ਰਾਤ ਨੂੰ ਸੌਣ ਤੋਂ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਦੀ ਬਾਣੀ ਜ਼ਰੂਰ ਪੜ੍ਹਿਆ ਕਰੋ। ਮਹਾਂਪੁਰਖ ਹਮੇਸ਼ਾ ਕਹਿੰਦੇ ਹੁੰਦੇ ਸੀ, ਕਿਉਂਕਿ ਬਹੁਤ ਸਾਰੇ ਸਿੱਖ ਜਿਹੜੇ ਹਨ ਜਿਨ੍ਹਾਂ ਨੂੰ ਇਸ ਬਾਣੀ ਵਿੱਚ ਭਾਵੇਂ 5 ਸ਼ਬਦ ਹੀ ਆਉਂਦੇ ਹਨ। ਪਹਿਲੇ 3 ਸ਼ਬਦ ਜਿਹੜੇ ਆ ਉਹ ਗੁਰੂ ਨਾਨਕ ਪਾਤਸ਼ਾਹ ਜੀ ਹਨ, ਬਾਕੀ ਚੌਥਾ ਤੇ ਪੰਜਵਾਂ ਸ਼ਬਦ ਗੁਰੂ ਰਾਮਦਾਸ ਜੀ ਤੇ ਗੁਰੂ ਅਰਜਨ ਦੇਵ ਜੀ ਦਾ ਹੈ। ਫਿਰ ਵੀ ਅਸੀਂ ਇਹ 5 ਸ਼ਬਦ ਕੰਠ ਜੇਕਰ ਨਾ ਕਰ ਪਾਏ ਤਾਂ ਇਹ ਬੜੀ ਵੱਡੀ ਭੁੱਲ ਹੈ। ਜਦੋਂ ਅਸੀਂ ਸੌਂਦੇ ਹਾਂ ਤਾਂ ਨਕਾਰਾਤਮਕ ਸੋਚ, ਕੋਈ ਟੈਨਸ਼ਨ ਲੈ ਕੇ ਜਿਹੜੀ ਦਿਨ ਵਿੱਚ ਘਟਨਾ ਹੋਈ ਹੁੰਦੀ ਹੈ, ਉਸ ਚੀਜ਼ ਦੇ ਬਾਰੇ ਹੀ ਸੋਚਦਿਆਂ ਸੋਚਦਿਆਂ ਸੌਂ ਜਾਂਦੇ ਹਾਂ। ਜਦੋਂ ਤੁਸੀਂ ਇਹ ਕਰਦੇ ਹੋ, ਉਹ ਮਨੋਵਿਗਿਆਨ ਅਨੁਸਾਰ ਸਾਡਾ ਅਵਚੇਤਨ ਮਨ ਜਿਹੜਾ ਜਾਗਿਆ ਹੁੰਦਾ ਹੈ, ਜਿਹੜੀ ਵੀ ਚੀਜ਼ ਮਨ ਦੇ ਵਿੱਚ ਟਿਕੀ ਰਹਿ ਜਾਂਦੀ ਹੈ ਜਾਂ ਪਈ ਰਹਿ ਜਾਂਦੀ ਹੈ, ਉਹ ਫਿਰ ਸਾਡੇ ਦਿਮਾਗ ਅੰਦਰ ਘਰ ਕਰ ਜਾਂਦੀ ਹੈ। ਉਹ ਚੀਜ਼ ਨਾਲ ਸਾਡਾ ਵਾਰ-ਵਾਰ ਸਾਡੇ ਨਾਲ ਹੀ ਫਿਰ ਵਾਪਰਨੀ ਸ਼ੁਰੂ ਹੁੰਦੀ ਹੈ। ਵੇਖੋ ਜੀ, ਬੇਨਤੀ ਚਾਹੇ ਕਿੰਨੇ ਵੀ ਸਾਲ ਆਪਾਂ ਪਰਮਾਤਮਾ ਅੱਗੇ ਕਰਦੇ ਰਹੀਏ, ਅਰਦਾਸਾਂ ਕਰਦੇ ਰਹੀਏ, ਉਹ ਓਨਾ ਸਮਾਂ ਪੂਰੀ ਨਹੀਂ ਹੁੰਦੀ ਜਿੰਨਾ ਸਮਾਂ ਅਵਚੇਤਨ ਮਨ ਦੇ ਵਿੱਚੋਂ ਨਹੀਂ ਨਿਕਲਦੀ। ਭਾਵ ਕਿ ਸਾਡਾ ਰਿਸ਼ਤਾ ਜਦੋਂ ਤੱਕ ਪਰਮਾਤਮਾ ਜੀ ਦੇ ਨਾਲ ਖੁੱਲ੍ਹਾ ਨਹੀਂ ਹੁੰਦਾ, ਅਸੀਂ ਪਰਮਾਤਮਾ ਨੂੰ ਪੂਰੇ ਮਨ ਤੋਂ ਅਰਦਾਸ ਨਹੀਂ ਕਰਦੇ। खुदा मंजूर करता है दुआ जब दिल से होती है, पर यही मुश्किल है बड़ी मुश्किल से होती है। ਅਰਦਾਸਾਂ ਤਾਂ ਸਾਧ ਸੰਗਤ ਜੀ ਸਾਰੇ ਹੀ ਕਰਦੇ ਆ, ਮਹਾਂਪੁਰਖਾਂ ਦੀ ਕੀਤੀ ਅਰਦਾਸ 'ਚ ਕਿੰਨਾ ਫਰਕ ਹੁੰਦਾ ਹੈ। ਕਿਸੇ ਲਈ ਅਰਦਾਸ ਕਰ ਦੇਣੀ, ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੇ ਇੱਕ ਬੀਬੀ ਲਈ ਕੀਤੀ ਸੀਗੀ ਅਰਦਾਸ ਤੇ ਉਹਦਾ ਰੋਗ ਕੱਟਿਆ ਗਿਆ ਸੀ।
ਹੁਣ ਜਿਵੇਂ ਆਪਾਂ ਕਹਿੰਦੇ ਹਾਂ ਕਿ ਸੱਚੇ ਦਿਲੋਂ ਅਰਦਾਸ ਕਰੀਏ, ਤਾਂ ਸੱਚੇ ਦਿਲੋਂ ਅਰਦਾਸ ਕਰਨ ਦਾ ਮਤਲਬ ਕੀ ਹੁੰਦਾ ਹੈ? ਅਵਚੇਤਨ ਮਨ ਤੋਂ ਕੀਤੀ ਅਰਦਾਸ। ਕਿਉਂ ਚੇਤਨ ਮਨ ਨੂੰ ਤਾਂ ਆਪਾਂ ਬੇਵਕੂਫ ਬਣਾ ਸਕਦੇ ਹਾਂ, ਪਰ ਅਵਚੇਤਨ ਮਨ ਨੂੰ ਬਣਾ ਨਹੀਂ ਸਕਦੇ। ਅਵਚੇਤਨ ਮਨ ਨੂੰ ਹੀ ਸੁਣਦਾ ਦੇਖਦਾ ਜੋ ਆਪਾਂ ਸਾਰਾ ਕੁਝ ਦਿਨ ਵਿੱਚ ਸੁਣਦੇ ਤੇ ਵੇਖਦੇ ਵਿਚਾਰਦੇ ਵੀ ਹਾਂ। ਇਸ ਕਰਕੇ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਸਰੀਰ ਦੇ ਵਿੱਚ, ਮਨ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਵੈਸੇ ਚੱਲਣਗੀਆਂ, ਭਾਵੇਂ ਜਿਵੇਂ ਜਿਵੇਂ ਸਰੀਰ ਵਿੱਚ ਦਿਲ ਚੱਲਦਾ ਹੈ, ਖੂਨ ਚੱਲਦਾ ਹੈ, ਰਾਤ ਨੂੰ ਖਾਧਾ ਹੋਇਆ ਭੋਜਨ ਹਜ਼ਮ ਹੋ ਰਿਹਾ ਹੁੰਦਾ ਹੈ, ਸਵੇਰ ਤੱਕ ਇਹ ਕੰਮ ਸਾਡੇ ਸੁੱਤਿਆਂ ਪਿਆਂ ਵੀ ਅਵਚੇਤਨ ਮਨ ਕਰੀ ਜਾ ਰਿਹਾ ਹੁੰਦਾ ਹੈ, ਕਿਉਂਕਿ ਉਹਦੇ ਵਿੱਚ ਬੜੀ ਸ਼ਕਤੀ ਹੈ। ਤੁਸੀਂ ਰਾਤ ਨੂੰ ਇੱਕ ਵਾਰ ਅਵਚੇਤਨ ਮਨ ਨੂੰ ਕਹਿ ਕੇ ਸੌਂ ਜਾਓ ਕਿ ਤੁਸੀਂ ਸਵੇਰੇ 4 ਵਜੇ ਉੱਠਣਾ ਹੈ, 5 ਵਜੇ ਉੱਠਣਾ ਹੈ, ਉਹ ਤੁਹਾਨੂੰ 5 ਵਜੇ ਉਠਾ ਦੇਵੇਗਾ ਜਾਂ ਉਸ ਤੋਂ ਪਹਿਲਾਂ ਉਠਾਵੇਗਾ। ਸਾਇੰਸ ਜਿਹੜੀ ਹੈ, ਵਿਗਿਆਨੀ ਜਿਹੜੇ ਹਨ, ਉਹਨਾਂ ਨੇ ਖੋਜ ਦੇ ਜ਼ਰੀਏ ਬਹੁਤ ਚੀਜ਼ਾਂ ਨੂੰ ਸਮਝਿਆ, ਪਰ ਸਾਡੇ ਮਹਾਂਪੁਰਖ ਉਹਨਾਂ ਨੇ ਇਸ ਚੀਜ਼ ਨੂੰ ਸਮਝ ਕੇ ਗੁਰੂ ਦੇ ਨੇੜੇ ਕਿਵੇਂ ਜਾਣਾ ਹੈ। ਵੇਖੋ, ਸਾਇੰਸ ਵੀ ਚੰਗੀ ਹੈ, ਮਹਾਂਪੁਰਖਾਂ ਦੇ ਬਚਨ ਵੀ ਬੜੇ ਚੰਗੇ ਹਨ, ਲੋੜ ਤਾਂ ਇਹਨਾਂ ਨੂੰ ਕਮਾਉਣ ਦੀ ਹੈ। ਤੁਸੀਂ ਨਾ ਵੀ ਚਾਹੋ ਤਾਂ ਤੁਹਾਡਾ ਸਭ ਕੁਝ ਜੋ ਬੁਰਾ ਚੱਲ ਰਿਹਾ ਹੋਵੇ ਜ਼ਿੰਦਗੀ ਵਿੱਚ ਸਹੀ ਹੋ ਰਿਹਾ ਹੋਵੇ, ਸਾਰਾ ਦਿਨ ਖਰਾਬ ਹੋਵੇ, ਤੁਸੀਂ ਹਮੇਸ਼ਾ ਇਹੋ ਗੱਲ ਮੂੰਹੋਂ ਕਹਿਣੀ ਹੈ, ਚੜ੍ਹਦੀ ਕਲਾ 'ਚ ਹਾਂ ਜੀ। ਇਹ ਚੀਜ਼ ਸੰਤ ਮਹਾਂਪੁਰਖਾਂ ਨੇ ਸਾਨੂੰ ਕਹੀ ਹੈ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਜ਼ਰੂਰ ਸੌਂਇਆ ਕਰੋ। ਜਿਹ ਪ੍ਰਸਾਦ ਸੱਤੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਉਸ ਪਰਮਾਤਮਾ ਨੂੰ ਆਪਣੇ ਮਨ ਵਿੱਚ ਜ਼ਰੂਰ ਰੱਖਣਾ ਹੈ। ਜਿਹ ਪ੍ਰਸਾਦ ਸੁਖ ਸੇਜ ਸੋਈਜੇ, ਇਹ ਕਿਰਪਾ ਤੇਰੀ ਹੈ ਪਰਮਾਤਮਾ ਜੀ ਕਿ ਤੁਸੀਂ ਸਾਨੂੰ ਕਿੰਨਾ ਸੋਹਣਾ ਆਸਣ ਦਿੱਤਾ ਹੈ, ਕਿੰਨਾ ਸੋਹਣਾ ਸਰੀਰ ਦਿੱਤਾ ਹੈ। ਪਰਮਾਤਮਾ ਜੀ ਦਾ ਹਰ ਵੇਲੇ ਸ਼ੁਕਰਾਨਾ ਕਰਨਾ ਹੈ। ਪਰਮਾਤਮਾ ਨੇ ਤੁਹਾਨੂੰ ਸਹੀ ਸਲਾਮਤ ਹੱਥ ਪੈਰ ਦਿੱਤੇ ਹਨ, ਅੱਖਾਂ ਦਿੱਤੀਆਂ ਹਨ। ਜੇਕਰ ਤੁਸੀਂ ਘਰ ਵਿੱਚ ਬੈੱਡ ਤੇ ਪਏ ਹੋ, ਕਿੰਨੀ ਕਿਸਮਤ ਵਾਲੇ ਹੋ। ਸੋਚੋ ਕਿ ਕਿੰਨੇ ਲੋਕ ਘਰਾਂ ਵਿੱਚ ਪੈਂਦੇ ਹਨ ਤੇ ਕਿੰਨੇ ਲੋਕ ਬਾਹਰ ਫੁੱਟਪਾਥਾਂ ਤੇ ਪੈ ਕੇ ਆਪਣੀ ਜ਼ਿੰਦਗੀ ਗੁਜ਼ਾਰਦੇ ਹਨ, ਜਿਨ੍ਹਾਂ ਦੇ ਕੋਲ ਸੌਣ ਲਈ, ਆਰਾਮ ਕਰਨ ਦੇ ਲਈ ਬਿਸਤਰਾ ਵੀ ਨਹੀਂ ਹੁੰਦਾ, ਉੱਥੇ ਹੀ ਸੌਂ ਜਾਂਦੇ ਹਨ ਜਿੱਥੇ ਮਾੜੀ ਮੋਟੀ ਉਹਨਾਂ ਨੂੰ ਜਗ੍ਹਾ ਮਿਲ ਜਾਂਦੀ ਹੈ। ਇਹਦੇ ਲਈ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਬੜਾ ਜ਼ਰੂਰੀ ਹੈ। ਪਰ ਜੇ ਤੁਸੀਂ ਅਜਿਹੀਆਂ ਚੀਜ਼ਾਂ ਜਿਹੜੀਆਂ ਹਨ, ਟੈਨਸ਼ਨਾਂ ਲੈ ਕੇ ਹੀ ਸਵੇਰ ਦੇ ਜਾਗਣ ਬਾਰੇ ਸੋਚਦੇ ਹੋ ਜਾਂ ਰਾਤ ਨੂੰ ਸੌਂਦੇ ਹੋ, ਤਾਂ ਉਹੀ ਤੁਹਾਡੇ ਨਾਲ ਵਾਪਰਨੀਆਂ ਫਿਰ ਸ਼ੁਰੂ ਹੋ ਜਾਣੀਆਂ ਹਨ। ਇਸ ਲਈ ਟੈਨਸ਼ਨ ਲੈਣ ਦੇ ਨਾਲ ਕੀ ਹੋਵੇਗਾ? ਬਸ ਸਿਹਤ ਤੇ ਹੀ ਮਾੜਾ ਪ੍ਰਭਾਵ ਪੈਣਾ ਹੈ। ਜ਼ਿੰਦਗੀ ਤਾਂ ਇੱਕ ਵਾਰ ਹੀ ਮਿਲਣੀ ਹੈ, ਇਸ ਨੂੰ ਵੀ ਜੇਕਰ ਅਸੀਂ ਮਰੋਂ ਮਰੋਂ ਕੱਟਣੀ ਸ਼ੁਰੂ ਕਰ ਦਈਏ ਤਾਂ ਫਿਰ ਸਾਡੇ ਤੇ ਮਾੜਾ ਹੀ ਅਸਰ ਪੈਣਾ ਹੈ। ਜਿਹੜੀ ਵੀ ਕਮਾਈ ਤੁਹਾਡੀ ਫਿਰ ਹੋਵੇਗੀ, ਉਹ ਡਾਕਟਰਾਂ ਨੂੰ ਦੇਣੀ ਪੈ ਜਾਣੀ ਹੈ।
ਖਿਆਲ ਕਰੋ ਕਿ ਜਿਹੜੇ ਪੈਸੇ ਪਿੱਛੇ ਤੁਸੀਂ ਭੱਜ ਰਹੇ ਹੋ ਨਾ, ਉਹ ਸਾਰੇ ਡਾਕਟਰਾਂ ਨੂੰ ਦੇਣੇ ਪੈਣਗੇ। ਫਿਰ ਇਹ ਚੀਜ਼ ਜਿਹੜੀ ਹੈ, ਇਹਨੂੰ ਰੋਕਣ ਲਈ ਰਾਤ ਨੂੰ ਸੌਣ ਤੋਂ ਪਹਿਲਾਂ ਪਰਮਾਤਮਾ ਜੀ ਦਾ ਆਪਣੇ ਸਰੀਰ ਲਈ, ਜ਼ਿੰਦਗੀ ਲਈ, ਸੁੱਖ ਨਿਆਮਤਾਂ ਦੇ ਲਈ ਸ਼ੁਕਰਾਨਾ ਕਰੋ। ਨੀਂਦ ਆਉਣ ਤੋਂ 5 ਮਿੰਟ ਪਹਿਲਾਂ ਅਵਚੇਤਨ ਮਨ ਦੇ ਨਾਲ ਪੂਰੀ ਤਰ੍ਹਾਂ ਜਾਗਰਿਤ ਹੋ ਜਾਓ। ਸ਼ੁਕਰਾਨਾ ਕਰਦਿਆਂ ਹੀ ਸੌਣਾ ਹੈ। ਇਹ ਵੀ ਗੱਲ ਤੁਸੀਂ ਆਪਣੇ ਆਪ ਨੂੰ ਆਖ ਸਕਦੇ ਹੋ, ਮੈਂ ਚੜ੍ਹਦੀ ਕਲਾ ਵਿੱਚ ਹਾਂ, ਸਿਰ ਤੋਂ ਲੈ ਕੇ ਪੈਰਾਂ ਤੱਕ ਬਿਲਕੁਲ ਤੰਦਰੁਸਤ ਹਾਂ, ਮੈਂ ਪਰਮਾਤਮਾ ਦਾ ਸ਼ੁਕਰ ਕਰਦਾ ਹਾਂ ਜਾਂ ਕਰਦੀ ਹਾਂ। ਇਸ ਚੀਜ਼ ਦੇ ਲਈ ਜਦੋਂ ਤੁਸੀਂ ਸ਼ੁਕਰ ਕਰਕੇ ਸੌਵੋਗੇ ਤਾਂ ਸਾਧ ਸੰਗਤ ਜੀ ਵੇਖਿਓ ਤੁਸੀਂ ਖੁਸ਼ ਰਹਿਣ ਲੱਗ ਜਾਓਗੇ। ਸ਼ਿਕਵਿਆਂ ਵਿੱਚ ਬੰਦਾ ਖੁਸ਼ ਨਹੀਂ ਕਦੇ ਵੀ ਰਹਿ ਸਕਦਾ। ਮਹਾਂਪੁਰਖਾਂ ਦਾ ਬਚਨ ਖੁਸ਼ ਰਹਿਣ ਦਾ ਹੈ, ਇੱਕੋ ਹੀ ਤਰੀਕਾ ਹੈ, ਪਰਮਾਤਮਾ ਦਾ ਸ਼ੁਕਰਾਨਾ ਕਰੋ ਹਰ ਹਾਲ ਦੇ ਵਿੱਚ। ਜੋ ਤੁਸੀਂ ਆਉਣ ਵਾਲੇ ਭਵਿੱਖ ਬਾਰੇ ਸੋਚ ਰਹੇ ਹੋ ਨਾ, ਉਸ ਦੇ ਬਾਰੇ ਤਾਂ ਤੁਹਾਨੂੰ ਇਹ ਵੀ ਨਹੀਂ ਪਤਾ ਕਿ ਤੁਸੀਂ ਕੱਲ੍ਹ ਜਾਗੋਗੇ ਜਾਂ ਨਹੀਂ। ਤੁਸੀਂ ਅੱਜ ਰਾਤ ਸੌਣਾ ਹੈ, ਸਵੇਰੇ ਉੱਠਣਾ ਵੀ ਹੈ ਜਾਂ ਨਹੀਂ। ਤੁਸੀਂ ਜਿਨ੍ਹਾਂ ਬਾਰੇ ਲੰਮੀ ਲੰਮੀਆਂ ਸੋਚਾਂ ਸੋਚ ਕੇ ਬੈਠੇ ਹੋ, ਉਹ ਤੁਹਾਡੇ ਨਾਲ ਕੱਲ੍ਹ ਹੋਣਗੇ ਵੀ ਜਾਂ ਨਹੀਂ। ਇਸ ਲਈ ਸੋਚਾਂ ਨੂੰ ਦਿਮਾਗ ਚੋਂ ਕੱਢ ਕੇ ਸਿਰਫ ਜਿਸ ਪਰਮਾਤਮਾ ਨੇ ਸਾਨੂੰ ਇਸ ਧਰਤੀ ਤੇ ਭੇਜਿਆ ਹੈ, ਉਹਨਾਂ ਦਾ ਸ਼ੁਕਰਾਨਾ ਕਰਨਾ ਸਿੱਖ ਜਾਓ। ਸੋ ਸਾਨੂੰ ਇਹਨਾਂ ਚੀਜ਼ਾਂ ਦੇ ਬਾਰੇ ਖਾਸ ਧਿਆਨ ਰੱਖਣਾ ਪੈਣਾ ਹੈ ਜੋ ਅਸੀਂ ਸੌਣ ਤੋਂ ਪਹਿਲਾਂ ਕਰਨੀਆਂ ਹਨ। ਕਦੇ ਵੀ ਸੌਣ ਤੋਂ ਪਹਿਲਾਂ ਆਪਣੇ ਕਮਰੇ 'ਚ ਜੂਠੇ ਬਰਤਨ ਨਹੀਂ ਰੱਖਣੇ। ਜਿਹੜਾ ਮਨ ਹੈ, ਮਨ ਵਿੱਚ ਬੁਰੇ ਖਿਆਲ ਨਹੀਂ ਆਉਣ ਦੇਣੇ। ਪਰਮਾਤਮਾ ਦਾ ਹਰ ਹਾਲ ਸ਼ੁਕਰਾਨਾ ਕਰਨਾ ਹੈ। ਚੰਗੇ ਤਰੀਕੇ ਨਾਲ ਦਿਨ ਬਤੀਤ ਕਰਨਾ ਹੈ। ਕਦੇ ਵੀ ਦਿਨ ਦੇ ਵਿੱਚ ਜੋ ਵੀ ਮਾੜੇ ਕਰਮ ਕੀਤੇ ਹਨ, ਉਹਨਾਂ ਦੇ ਬਾਰੇ ਪਰਮਾਤਮਾ ਜੀ ਦੇ ਕੋਲੋਂ ਮਾਫੀ ਵੀ ਜ਼ਰੂਰ ਮੰਗ ਕੇ ਸੌਂਇਆ ਕਰੋ, ਕਿਉਂਕਿ ਕਈ ਵਾਰ ਜਾਣੇ ਅਣਜਾਣੇ ਵਿੱਚ ਸਾਡੇ ਕੋਲੋਂ ਦਿਨ ਵਿੱਚ ਗਲਤੀ ਹੋ ਜਾਂਦੀ ਹੈ। ਜਦੋਂ ਅਸੀਂ ਬਿਸਤਰ 'ਤੇ ਲੇਟਦੇ ਹਾਂ, ਉਹੀ ਗਲਤੀ ਸਾਡੇ ਮਨ ਵਿੱਚ ਵਾਰ-ਵਾਰ ਸਾਡੇ 'ਤੇ ਹਾਵੀ ਹੁੰਦੀ ਹੈ। ਕੋਸ਼ਿਸ਼ ਕਰੋ ਅਜਿਹੀਆਂ ਗਲਤੀਆਂ ਨੂੰ ਸੁਧਾਰੋ ਤੇ ਨਾਲ ਹੀ ਨਾਲ ਪਰਮਾਤਮਾ ਜੀ ਦੇ ਕੋਲੋਂ ਵੀ ਮਾਫੀ ਮੰਗੋ, ਤੇ ਜੇਕਰ ਕਿਸੇ ਦਾ ਦਿਲ ਦੁਖਾਇਆ ਹੋਵੇ ਨਾ, ਉਹਦੇ ਕੋਲੋਂ ਵੀ ਕੋਸ਼ਿਸ਼ ਕਰਿਓ ਕਿ ਮਾਫੀ ਮੰਗ ਕੇ ਹੀ ਸੌਂਇਆ ਕਰੋ, ਕਿਉਂਕਿ ਅੱਜ ਦਾ ਜਿਹੜਾ ਮਨੋਵਿਗਿਆਨ ਹੈ ਨਾ, ਇਹਨਾਂ ਗੱਲਾਂ ਨੂੰ ਮੰਨਦਾ ਹੈ ਜਿਹੜੀਆਂ ਸਾਧੂ ਸੰਤਾਂ ਨੇ ਅੱਜ ਤੋਂ ਕਈ ਸਾਲ ਪਹਿਲਾਂ, ਜੁਗਾਂ ਜੁਗੰਤਰਾਂ ਪਹਿਲਾਂ ਕੀਤੀਆਂ ਸੀਗੀਆਂ। ਦੋਵੇਂ ਹੀ ਭਲਾਈ ਦੀਆਂ ਗੱਲਾਂ ਹਨ। ਵਿਗਿਆਨ ਬਾਹਰੀ ਤੌਰ ਤੇ ਬੰਦੇ ਦੀ ਭਲਾਈ ਕਰ ਰਿਹਾ ਹੈ, ਪਰ ਸੰਤ ਮਹਾਂਪੁਰਖਾਂ ਦੇ ਬਚਨਾਂ ਨੇ ਤਾਂ ਮਨੁੱਖ ਨੂੰ ਅੰਦਰੋਂ ਭਲਾ ਕਰਨ ਲਈ ਕਿਹਾ ਹੈ। ਸਾਨੂੰ ਸ਼ੁਕਰ ਕਰਨਾ ਚਾਹੀਦਾ ਹੈ। sukhmani sahib ਦੀ ਇੱਕ ਪੰਕਤੀ ਆਉਂਦੀ ਹੈ, ਜਿਹ ਪ੍ਰਸਾਦ ਕੀ ਹੁੰਦਾ ਹੈ ਕਿ ਤੇਰੀ ਕਿਰਪਾ ਨਾਲ ਸੁਖ ਸੇਜ ਸੋਈਜੇ। ਬੜੀ ਸੁੰਦਰ ਪੰਕਤੀ ਹੈ। ਵਾਹਿਗੁਰੂ ਤੇਰੀ ਮਿਹਰ ਦੇ ਨਾਲ ਆ ਸੁੱਖ ਵਾਲੀ ਜਿਹੜੀ ਸੇਜ ਹੈ ਨਾ, ਸੋਨੇ ਵਾਂਗ ਪ੍ਰਤੀਤ ਹੁੰਦੀ ਹੈ। ਮਨ ਆਠ ਪਹਿਰ ਤਾ ਕਾ ਜਸ ਗਾਵੀਜੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿ ਰਹੇ ਹਨ ਕਿ ਅੱਠ ਪਹਿਰ ਵੀ ਪਰਮਾਤਮਾ ਜੀ ਦਾ ਜਸ ਗਾਉਣਾ ਸਾਡੇ ਲਈ ਥੋੜ੍ਹਾ ਹੈ। ਅੱਠ ਪਹਿਰ ਕਹਿੰਦੇ ਹਨ ਸਾਡੇ ਕੋਲ ਸਮਾਂ ਨਹੀਂ ਹੈ ਕਿ ਅਸੀਂ ਇੱਕ ਘੜੀ, ਆਧੀ ਘੜੀ, ਆਧੀ ਹੂੰ ਤੇ ਆਧ ਸਮੇਂ 'ਚੋਂ ਸਮਾਂ ਕੱਢ ਕੇ ਸੌਣ ਤੋਂ ਪਹਿਲਾਂ ਮਾਲਕ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਜੀ ਕਿ ਜਿੰਨੇ ਵੀ ਮਹਾਂਪੁਰਖ ਆ, ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਚਾਹੇ ਨੰਦ ਸਿੰਘ ਬਾਬਾ ਜੀ ਕਲੇਰਾਂ ਵਾਲੇ, ਇਹੀ ਆਖਦੇ ਸਨ ਕਿ ਸ਼ੁਕਰ ਵਿੱਚ ਸਭ ਤੋਂ ਵੱਡੀ ਤਾਕਤ ਹੈ, ਕਿਉਂਕਿ ਪਰਮਾਤਮਾ ਜੀ ਫਿਰ ਤੁਹਾਡੀਆਂ ਖੁਸ਼ੀਆਂ ਜਿਹੜੀਆਂ ਹਨ ਤੁਹਾਨੂੰ ਦੁੱਗਣੀਆਂ ਕਰਕੇ ਮੋੜਨਗੇ। ਤੁਹਾਡੇ ਘਰ ਪਰਿਵਾਰ ਤੇ ਪਰਮਾਤਮਾ ਜੀ ਦਾ ਹੱਥ ਹਮੇਸ਼ਾ ਲਈ ਬਣਿਆ ਰਹੇਗਾ। ਤੇ ਜਦੋਂ ਵੀ ਅਰਦਾਸ ਕਰਨੀ ਹੈ ਨਾ, ਤਾਂ ਸਰਬੱਤ ਦੇ ਭਲੇ ਦੀ ਕਰਨੀ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਕਿਉਂਕਿ ਸਰਬੱਤ ਦੇ ਭਲੇ ਵਿੱਚ ਹੀ ਤੁਹਾਡਾ ਭਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।